ਆਹ ਵੀਰੋ, ਚਮਕੀਲੇ ਦੀ ਫਿਲਮ ਚੱਲੀ ਆ ਤੇ ਮੈਂ ਚਮਕੀਲੇ ਦੇ ਘਰ ਗਿਆ, ਉਹਦੀ ਦਰਗਾਹ ਤੇ ਗਿਆ ਪਹਿਲੋਂ, ਕੁਛ ਟਾਈਮ ਪਹਿਲਾਂ, ਤਾਂ ਮੈਂ ਵੇਖਿਆ ਵੀ ਉਹਦਾ ਘਰ ਤਾਂ ਵਿਚਾਰੇ ਦਾ ਹਾਲੇ ਵੀ ਗਰੀਬ ਆ, ਉਹ ਰੋਜੀ ਰੋਟੀ ਕਮਾਉਣ ਵਾਲੇ ਆ ਕਿ ਰੋਜੀ ਰੋਟੀ ਰੋਜ਼ ਦਾ ਹੋ ਜਾਏ। ਬੜੇ ਲੋਕਾਂ ਨੇ ਚਮਕੀਲੇ ਤੋਂ ਪੈਸੇ ਕਮਾ ਲਏ, ਬੜੇ ਲੋਕਾਂ ਨੇ ਬੜਾ ਹੀ ਪੈਸਾ ਕਮਾ ਲਿਆ ਚਮਕੀਲੇ ਤੋਂ, ਪਰ ਚਮਕੀਲੇ ਦਾ ਪਰਿਵਾਰ ਵਿਚਾਰਾ ਉਦਾਂ ਦਾ ਉਦਾਂ ਹੀ ਰਹਿ ਗਿਆ। ਸੱਚੀ, ਪਰਿਵਾਰ ਦੇ ਪੱਲੇ ਕੁਛ ਨਹੀਂ ਪਿਆ। ਪਰਿਵਾਰ ਉਦਾਂ ਦਾ ਉਦਾਂ ਹੀ, ਗਰੀਬ ਦਾ ਗਰੀਬ। ਪਰ ਇੰਟਰਵਿਊਆਂ ਲੈ ਕੇ ਪਰਿਵਾਰ ਦੀਆਂ ਲੋਕਾਂ ਨੇ ਬੜੇ ਪੈਸੇ ਕਮਾ ਲਏ। ਉਹਨਾਂ ਦੇ ਇਮੋਸ਼ਨਸ ਨਾਲ ਖੇਡ ਖੇਡ ਕੇ ਬੜੇ ਪੈਸੇ ਕਮਾਏ ਯਾਰ, ਬੜੇ ਪੈਸੇ ਕਮਾਏ, ਪਰ ਪਰਿਵਾਰ ਵਿਚਾਰਾ ਉਦਾਂ ਦਾ ਉਦਾਂ ਹੀ ਆ। ਹੁਣ ਪਾਲੀਵੁੱਡੀਆ ਬਾਲੀਵੁੱਡੀਆ ਗੈਂਗ ਨੇ ਜਿਹੜੀ ਫਿਲਮ ਬਣਾਈ ਆ, ਪਹਿਲਾਂ ਇੱਕ ਫਿਲਮ ਬਣੀ, ਉਹਦੇ ਕੋਲ ਵਿਚਾਰੇ ਕੋਲ ਪੈਸੇ ਹੀ ਹੈ ਨਹੀਂ। ਇਹਨਾਂ ਕਹਿੰਦਾ ਬਣਾ, ਕੋਈ ਗੱਲ ਨਹੀਂ, ਉਹਨੇ ਫਿਲਮ ਵਧੀਆ ਬਣਾਈ, ਪਰ ਉਹ ਮੁੰਡਾ ਰਿਲੀਜ਼ ਨਹੀਂ ਕਰ ਪਾਇਆ। ਕੋਈ ਰਾਜ ਦਾ ਨਾਂ ਸੀ ਉਹਦਾ। ਮੈਂ ਫਿਲਮ ਵੇਖੀ, ਬਹੁਤ ਸੋਹਣੀ ਫਿਲਮ ਆ ਉਹਦੀ। ਪਰ ਆੜਾ ਬਾਲੀਵੁੱਡੀਆ ਬਾਲੀਵੁੱਡੀਆ ਗੈਂਗ ਆ, ਇਹਨਾਂ ਨੇ ਤਾਂ ਕੜਵਾਂਝ ਜਿਹਾ ਕਰਕੇ ਫਿਲਮ ਬਣਾਈ, ਪਰ ਉਹਦੇ ਪਰਿਵਾਰ ਨੂੰ ਫੇਰ ਹੀ ਕੁਛ ਦਿੱਤਾ। ਜੱਫੀਆਂ ਪਾ ਜੱਫੀਆਂ ਪਾਤੀਆਂ, ਫੋਟੋਆਂ ਖਿਚਾਤੀਆਂ, ਉਹਨਾਂ ਨੂੰ ਲੋਲੀਪੋਪ ਦੇ ਦਿੱਤੇ, ਹਨਾ, ਉਹ ਵਿਚਾਰੇ ਇੰਨੇ ਹੀ ਖੁਸ਼ ਹੋ ਗਏ, ਪਰ ਉਹਨਾਂ ਨੂੰ ਕੋਈ ਹਿੱਸਾ ਨਹੀਂ ਮਿਲਣਾ। ਘੱਟੋ ਘੱਟ ਫਿਲਮ ਦਾ ਬਾਈ ਰਾਈਟਸ ਦਾ ਦਸ ਪੰਦਰਾਂ ਕਰੋੜ ਉਹਨਾਂ ਨੂੰ ਮਿਲਣਾ ਚਾਹੀਦਾ ਸੀ। ਘੱਟੋ ਘੱਟ ਦਸ ਪੰਦਰਾਂ ਕਰੋੜ ਮਿਲਣਾ ਚਾਹੀਦਾ ਸੀ ਉਹਨਾਂ ਨੂੰ, ਪਰ ਕੁਛ ਨਹੀਂ ਮਿਲਿਆ ਦੱਸਦੇ ਉਹਨਾਂ ਨੂੰ। ਤੇ ਉਹ ਬਾਹਰ ਦੇ ਉਹ ਗੱਲਾਂ ਬਾਤਾਂ ਤੇ ਥੋੜੀਆਂ ਜਿਹੀਆਂ ਬੁਲਾ ਕੇ ਉੱਥੇ ਫੋਟੋਆਂ ਖਿਚਾਤੀਆਂ ਹੈਂ, ਤੇ ਚਲੋ ਜੀ ਬਾ ਹੋ ਗਿਆ। ਜਹਾਜ਼ ਦੀ ਟਿਕਟ ਕਰਾਤੀ ਹੋਣੀ, ਉੱਥੇ ਹੋਟਲ 'ਚ ਰੱਖ ਲਿਆ ਹੋਣਾ, ਕੋਈ ਪੰਜਾਹ ਪੰਜਾਹ ਹਜ਼ਾਰ ਰੁਪਈਆ ਵੀ ਦੇ ਦਿੱਤਾ ਹੋਣਾ। ਘੱਟੋ ਘੱਟ ਦਸ ਤੋਂ ਪੰਦਰਾਂ ਕਰੋੜ ਰੁਪਈਆ ਰਾਈਟਸ ਦਾ ਜਾਣਾ ਚਾਹੀਦਾ ਸੀ ਉਹਨਾਂ ਦੇ ਮਾਪਿਆਂ ਦੇ ਕੋਲ, ਚਮਕੀਲੇ ਦੇ ਘਰਦਿਆਂ ਦੇ ਕੋਲ। ਪਰ ਉਹ ਵਿਚਾਰੇ ਅਨਪੜ੍ਹ ਬੰਦੇ ਆ, ਬਹੁਤ ਹੀ ਪਿਛੜੇ ਹੋਏ, ਹੈਨਾ, ਤੇ ਉਹਨਾਂ ਨੂੰ ਇਹਨਾਂ ਗੱਲਾਂ ਦਾ ਜ਼ਿਆਦਾ ਪਤਾ ਵੀ ਨਹੀਂ। ਤੇ ਪਰ ਹਾਲੇ ਤੱਕ ਮੈਂ ਦੇਖਿਆ ਵੀ ਚਮਕੀਲੇ ਨੂੰ, ਚਮਕੀਲੇ ਦੇ ਨਾਂ ਤੇ ਲੋਕਾਂ ਨੇ ਆਪਣੇ ਧੰਦੇ ਸੇਕੇ। ਇਹ ਦਲਜੀਤਾ ਦੇ ਇਮਤਿਆਜ਼ ਅਲੀ, ਇਹਨਾਂ ਨੇ ਵੀ ਆਪਣਾ ਸੂਤ ਲਾ ਲਿਆ ਇੱਥੇ। ਪਤਾ ਨਹੀਂ ਹਜ਼ਾਰਾਂ ਲੋਕਾਂ ਨੇ ਪੰਜਾਬ 'ਚ ਆਪਣੀਆਂ ਰੋਜ਼ੀਆਂ ਰੋਟੀਆਂ ਚਮਕੀਲੇ ਦੇ ਨਾਂ ਤੇ ਚਲਾਈਆਂ। ਤੇ ਇਮਤਿਆਜ਼ ਅਲੀ ਤੇ ਦਲਜੀਤੇ ਦੀ, ਇਹਨਾਂ ਦੀਆਂ ਵੀ ਫਿਲਮਾਂ ਫਿਲਮਾਂ ਚੱਲਦੀਆਂ ਨਹੀਂ ਪਿਛਲੇ ਪੰਜ ਸੱਤ ਸਾਲ ਤੋਂ, ਫਲੌਪ ਹੀ ਜਾਂਦੀਆਂ। ਇਹਨਾਂ ਵੀ ਕਿਹਾ ਚਲ ਆਪਾਂ ਵੀ ਫਾਇਦਾ ਲੈ ਲਈਏ, ਤੇ ਇਹਨਾਂ ਵੀ ਫਾਇਦਾ ਲੈ ਲਿਆ ਵੀਰੋ। ਚਮਕੀਲਾ ਬਿਲਕੁਲ ਨਹੀਂ ਵਿਖਾਇਆ ਗਿਆ, ਸਿਰਫ ਇੱਕ ਬਾਲੀਵੁੱਡੀਆ ਬਾਲੀਵੁੱਡੀਆ ਕੜਵੰਜ ਵਿਖਾਇਆ ਗਿਆ ਉਹ 'ਚ। ਧੰਨਵਾਦ।